ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਦੋਸਤੋ, ਫਿਰ ਤੋਂ ਇੱਕ ਵਾਰ ਤੁਹਾਡੇ ਲਈ ਪ੍ਰਾਪਰਟੀ ਲੈ ਕੇ ਹਾਜ਼ਰ ਹੋਏ ਹਾਂ। ਦੋ B H K ਦਾ ਫਲੈਟ ਹੈ ਜੀ ਦੋਸਤੋ, ਪਚੱਤਰ ਗਜ ਘਰ ਦੀ ਛੱਤ ਤੁਹਾਡੀ ਬਣ ਜਾਏਗੀ ਔਰ ਬਿਲਕੁਲ ਜੈਨੂਅਨ ਬਜਟ ਦੇ ਨਾਲ ਅਸੀਂ ਤੁਹਾਡੇ ਕੋਲ ਪ੍ਰਾਪਰਟੀਆਂ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਸੋ ਚੈਨਲ ਜਰੂਰ ਸਾਡਾ ਸਬਸਕ੍ਰਾਈਬ ਕਰ ਲਿਆ ਕਰੋ ਦੋਸਤੋ, ਵੀਡੀਓ ਨੂੰ ਜਰੂਰ ਲਾਈਕ ਕਰ ਦਿਆ ਕਰੋ। ਇਹ ਤੁਹਾਨੂੰ ਕਿਚਨ ਏਰੀਆ ਦਿਖਾ ਰਹੇ ਹਾਂ। ਕਿਚਨ ਏਰੀਆ ਦੇ ਵਿੱਚ ਤੁਹਾਨੂੰ ਆਰਓ ਲੱਗਿਆ ਹੋਇਆ, ਮੋਟਰ ਲੱਗੀ ਹੋਈ ਐਜ਼ it is ਤੁਹਾਨੂੰ ਮਿਲ ਜੇਗੀ ਜੀ ਦੋਸਤੋ। ਇੱਥੇ ਤੁਸੀਂ ਇਨਵੈਸਟਮੈਂਟ ਵੀ ਕਰ ਸਕਦੇ ਹੋ ਜੀ। ਇਹ ਫਸਟ ਬੈੱਡਰੂਮ ਦੇਖ ਰਹੇ ਹੋ, ਇਸ ਦੇ ਵਿੱਚ ਤੁਹਾਨੂੰ ਲੱਗਿਆ ਹੋਇਆ ਏਸੀ, ਪੱਖੇ ਔਰ ਆਪਣਾ ਬੈੱਡ ਤੁਹਾਨੂੰ ਇਦਾਂ ਹੀ ਲੱਗੇ ਲਗਾਏ ਮਿਲ ਜਾਣਗੇ ਜੀ। ਬਾਕੀ ਦੋਸਤੋ, ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰਾਪਰਟੀਆਂ ਸਾਡੇ ਚੈਨਲ ਦੇ ਉੱਪਰ ਅਵੇਲੇਬਲ ਨੇ, ਤੁਸੀਂ ਉਹਨਾਂ ਦੇ ਵੀ ਗੋ ਥਰੂ ਹੋ ਸਕਦੇ ਆਪਣੇ ਬਜਟ ਦੇ ਅਕੋਰਡਿੰਗ। ਬਾਕੀ ਸਾਡੇ ਕੋਲ ਅਲੱਗ-ਅਲੱਗ ਪ੍ਰਾਪਰਟੀਆਂ ਤੁਸੀਂ ਖਰੀਦਣ ਦੇ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜਿਵੇਂ ਕਿ ਤੁਹਾਨੂੰ ਇਸ ਦਾ ਆਪਾਂ ਬਾਥਰੂਮ ਦਿਖਾ ਰਹੇ ਹਾਂ ਜੀ, ਕਾਫੀ ਖੁੱਲ੍ਹਾ ਸਪੇਸੀਅਸ ਬਾਥਰੂਮ ਹੈ ਜੀ। ਦੋਸਤੋ, ਸਾਡੇ ਚੈਨਲ ਦੇ ਉੱਪਰ ਪਲਾਟ, ਫਲੈਟ, ਕੋਠੀਆਂ ਕੁਰਾਲੀ, ਖਰੜ ਦੀਆਂ ਅਲੱਗ-ਅਲੱਗ ਬਜਟ ਦੇ ਨਾਲ ਪਈਆਂ ਨੇ ਜੀ। ਇਹ ਤੁਸੀਂ ਸੈਕੰਡ ਬੈੱਡਰੂਮ ਦੇਖ ਰਹੇ ਹੋ। ਸ਼ਿਵਜੋਤ ਇਨਕਲੇਵ ਖਰੜ, ਨਜ਼ਦੀਕ ਬੱਸ ਸਟੈਂਡ ਔਰ ਚੰਡੀਗੜ੍ਹ ਯੂਨੀਵਰਸਿਟੀ, ਰਿਆਤ ਬਾਹਰਾ university, Doaba group of college ਨੇੜੇ ਹੋਣ ਦੇ ਕਰਕੇ ਇੱਥੇ ਤੁਸੀਂ ਰੈਂਟਲ ਇਨਕਮ ਬਹੁਤ ਸੋਹਣੀ ਲੈ ਸਕਦੇ ਹੋ। ਸੋ ਚੰਡੀਗੜ੍ਹ ਫਲਾਈਓਵਰ ਬਿਲਕੁਲ ਨਜ਼ਦੀਕ ਪੈ ਜਾਂਦਾ, ਖਰੜ ਦਾ ਬੱਸ ਸਟੈਂਡ ਪੈ ਜਾਂਦਾ ਜੀ। ਸੋ ਚੈਨਲ ਜਰੂਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰ ਦੇਣਾ। ਇਸ ਦਾ ਜੋ ਡਿਮਾਂਡ ਰੇਟ ਹੈ ਦੋਸਤੋ, ਉਹ ਸਾਢੇ ਉੱਨੀ ਲੱਖ ਹੈ ਜੀ। ਧੰਨਵਾਦ ਦੋਸਤੋ, ਮਿਲਦੇ ਨਵੀਆਂ ਪ੍ਰਾਪਰਟੀਆਂ ਲੈ ਕੇ। ਸਤਿ ਸ੍ਰੀ ਅਕਾਲ ਜੀ।